ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਘਰ ਦੇ ਅੰਦਰ ਪਰਿਵਾਰ ਦੇ ਮੈਂਬਰ ਬਣ ਕੇ ਰਹਿਣਾ ਹੈ ਜਾਂ ਕਿਸ ਤਰੀਕੇ ਨਾਲ ਰਹਿਣਾ ਹੈ, ਜਾਂ ਖਾਸ ਕਰਕੇ ਜਿਹੜੇ ਉਮਰ ਦੇ ਅੰਦਰ ਤੁਹਾਡੇ ਤੋਂ ਛੋਟੇ ਨੇ, ਬੱਚੇ ਨੇ, ਉਹਨਾਂ ਦੇ ਨਾਲ ਵਿਹਾਰ ਕਿਵੇਂ ਦਾ ਕਰਨਾ ਚਾਹੀਦਾ ਹੈ। ਗੌਰ ਦੇ ਨਾਲ ਸੁਣ ਲਿਓ। ਥੋੜ੍ਹੇ ਜਿਹੇ ਨੁਕਤੇ ਨੇ ਜੋ ਮੇਰੇ ਧਿਆਨ ਵਿੱਚ ਆਏ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਪਰਿਵਾਰ ਦੇ ਅੰਦਰ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਖੁਸ਼ੀ ਤਾਂ ਮਿਲਦੀ ਹੈ ਜੇ ਪਰਿਵਾਰ ਦੇ ਮੈਂਬਰਾਂ ਦੀ ਹੈਸੀਅਤ ਦੇ ਨਾਲ ਪਰਿਵਾਰ ਦੇ ਅੰਦਰ ਬਹਿਣਾ, ਪਰਿਵਾਰ ਦੇ ਅੰਦਰ ਉੱਠਣਾ, ਪਰਿਵਾਰ ਦੇ ਅੰਦਰ ਇਕੱਠੇ ਰਹਿਣਾ, ਖਾਣਾ, ਹੱਸਣਾ, ਸੌਣਾ, ਇਹ ਸਾਰੀਆਂ ਗੱਲਾਂ ਬਰਕਰਾਰ ਰਹਿਣ। ਜਿੱਥੇ ਪਰਿਵਾਰ ਦੇ ਅੰਦਰ ਇਦਾਂ ਦਾ ਪ੍ਰਭਾਵ ਹੋਵੇ ਵੀ ਘਰ ਦੇ ਅੰਦਰ ਕੋਈ ਇੱਕ ਮੈਂਬਰ ਪ੍ਰਵੇਸ਼ ਕੀਤਾ, ਉਹਦੇ ਡਰ ਦੇ ਨਾਲ ਬਾਕੀ ਸਹਿਮ ਜਾਣ, ਦੁਬਕ ਜਾਣ, ਉਹ ਪਰਿਵਾਰ ਨਹੀਂ, ਉਹ ਤੇ ਇੱਕ ਜੇਲ੍ਹ ਨੁਮਾ ਬਣ ਜਾਂਦਾ ਹੈ। ਜੇਲ੍ਹ ਦੇ ਅੰਦਰ ਜਦੋਂ ਜੇਲਰ ਆਉਂਦਾ ਹੈ, ਜੇਲ੍ਹ ਸੁਪਰੀਡੈਂਟ ਆਉਂਦਾ ਹੈ ਤੇ ਕੈਦੀ ਦੁਬਕ ਜਾਂਦੇ ਨੇ ਬਈ ਰਾਊਂਡ ਤੇ ਆਇਆ ਹੈ। ਖੈਰ, ਪਰਿਵਾਰ ਦੇ ਅੰਦਰ ਇਦਾਂ ਦੇ ਬਣ ਕੇ ਰਹੋ ਵੀ ਪਰਿਵਾਰ ਦੇ ਹਰ ਮੈਂਬਰ ਨੂੰ ਬੋਲਣ ਦੀ, ਬਹਿਣ ਦੀ, ਸੌਣ ਦੀ, ਕੁਝ ਕਰਨ ਦੀ, ਹੱਸਣ ਦੀ, ਮਜ਼ਾਕ ਕਰਨ ਦੀ ਖੁੱਲ੍ਹ ਹੋਵੇ। ਹਰ ਮੈਂਬਰ ਨੂੰ, ਇੱਕ ਨਹੀਂ ਸਾਰਿਆਂ ਨੂੰ। ਪਰਿਵਾਰ ਦੇ ਅੰਦਰ ਜੇ ਤੁਸੀਂ ਕੁਝ ਬਣ ਕੇ ਰਹੋਗੇ ਤੇ ਉਹ ਪਰਿਵਾਰ ਤੁਹਾਡੇ ਨਾਲੋਂ ਸਹਿਜੇ ਸਹਿਜੇ ਦਿਲ ਕਰਕੇ ਦੂਰ ਹੋਣਾ ਸ਼ੁਰੂ ਕਰ ਦੇਗਾ। ਉਹਦੇ ਅੰਦਰ ਤੁਹਾਡੀ ਪਤਨੀ ਹੋਵੇ, ਭੈਣ ਹੋਵੇ, ਭਾਈ ਹੋਵੇ, ਮਾਂ ਬਾਪ ਹੋਵੇ, ਧੀਆਂ ਪੁੱਤ ਹੋਣ ਜਾਂ ਪੁੱਤ ਪੋਤਰੇ ਹੋਣ, ਉਹ ਤੁਹਾਡੇ ਤੋਂ ਦਿਲ ਕਰਕੇ ਦੂਰ ਦੂਰ ਜਾਣਾ ਸ਼ੁਰੂ ਕਰ ਦੇਣਗੇ। ਹਾਂ, ਤੁਸੀਂ ਚੰਗੇ ਬਿਜ਼ਨਸਮੈਨ ਹੋ ਸਕਦੇ ਹੋ, ਤੁਸੀਂ ਚੰਗੇ ਵਕੀਲ ਵੀ ਹੋ ਸਕਦੇ ਹੋ, ਪਰ ਕਚਹਿਰੀ ਦੇ ਅੰਦਰ। ਚੰਗੇ ਬਿਜ਼ਨਸਮੈਨ ਬਣ ਸਕਦੇ ਹੋ, ਹੋ ਸਕਦੇ ਹੋ, ਪਰ ਮਾਰਕੀਟ ਦੇ ਅੰਦਰ। ਚੰਗੇ ਡਾਕਟਰ ਸਿੱਧ ਹੋ ਸਕਦੇ ਹੋ, ਪਰ ਆਪਣੀ ਕਲੀਨਿਕ ਦੇ ਉੱਤੇ ਜਾਂ ਹਸਪੀਟਲ ਦੇ ਅੰਦਰ। ਚੰਗੇ ਸਾਇੰਟਿਸਟ ਤੁਸੀਂ ਹੋ ਸਕਦੇ ਹੋ, ਪਰ ਆਪਣੇ ਅਦਾਰੇ ਦੇ ਅੰਦਰ। ਤੁਸੀਂ ਚੰਗੇ ਤਹਿਸੀਲਦਾਰ ਆਪਣੇ ਆਫਿਸ ਦੇ ਅੰਦਰ, ਚੰਗੇ ਜੱਜ ਆਪਣੀ ਕੋਰਟ ਦੇ ਅੰਦਰ ਸਾਬਤ ਹੋ ਸਕਦੇ ਹੋ, ਪਰ ਘਰ ਦੇ ਅੰਦਰ ਇਹ ਕੁਝ ਨਹੀਂ ਚੱਲਣਾ। ਘਰ ਦੇ ਅੰਦਰ ਨਾ ਤੁਸੀਂ ਬਿਜ਼ਨਸਮੈਨ ਬਣ ਕੇ ਆਓ, ਨਾ ਤੁਸੀਂ ਵਕੀਲ ਬਣ ਕੇ ਆਓ, ਨਾ ਡਾਕਟਰ ਬਣ ਕੇ ਆਓ, ਨਾ ਸਾਇੰਟਿਸਟ ਬਣ ਕੇ ਆਓ, ਨਾ ਤਹਿਸੀਲਦਾਰ ਤੇ ਨਾ ਜੱਜ ਬਣ ਕੇ ਆਓ, ਨਾ ਕੋਈ ਹੋਰ ਅਹੁਦਾ ਨਾਲ ਲੈ ਕੇ ਆਓ। ਜਦੋਂ ਘਰ ਵਿੱਚ ਪ੍ਰਵੇਸ਼ ਕਰਦੇ ਹੋ ਨਾ, ਤੇ ਜਿਹੜੇ ਲਕਬ ਤੁਹਾਡੇ ਨਾਲ ਜੁੜੇ ਹੁੰਦੇ ਨੇ, ਉਹਨੂੰ ਆਪਣੀ ਕਾਰ ਗਰਾਜ ਦੇ ਅੰਦਰ ਬਾਹਰ-ਬਾਹਰ ਛੱਡ ਕੇ ਆਇਆ ਕਰੋ। ਜਿਵੇਂ ਤੁਹਾਡੀ ਕਾਰ ਤੁਹਾਡੇ ਅੰਦਰ ਵੜਨ ਤੋਂ ਪਹਿਲਾਂ ਬਾਹਰ ਖਲੋ ਜਾਂਦੀ ਹੈ ਨਾ, ਬਾਹਰਲੀ ਚਾਰ ਦੀਵਾਰੀ ਤੋਂ ਅੰਦਰ, ਤੇ ਤੁਹਾਡੇ ਘਰ ਦੇ ਅੰਦਰ ਮੇਨ ਐਂਟਰੀ ਤੋਂ ਅੰਦਰ ਪ੍ਰਵੇਸ਼ ਕਰਨ ਤੋਂ ਕਾਰ ਬਾਹਰ ਰਹਿੰਦੀ, ਤੁਹਾਡੇ ਬੈੱਡਰੂਮ 'ਚ ਨਹੀਂ ਆਉਂਦੀ, ਤੁਹਾਡੇ ਡਰਾਇੰਗ ਰੂਮ 'ਚ ਨਹੀਂ ਆਉਂਦੀ, ਤੁਹਾਡੇ ਨਾਲ ਅੰਦਰ ਨਹੀਂ ਆਉਂਦੀ।
ਉੱਥੇ ਹੀ ਆਪਣੇ ਸਾਰੇ ਲਕਬ, ਆਪਣੇ ਅਹੁਦੇ, ਲੱਗੀਆਂ ਪੂਛਾਂ, ਆਪਣੀ ਈਗੋ, ਸਾਰਾ ਕੁਝ ਬਾਹਰ ਛੱਡ ਕੇ ਆਇਆ ਕਰੋ, ਨਾਲ ਲੈ ਕੇ ਨਾ ਆਇਆ ਕਰੋ। ਜਦੋਂ ਵੀ ਘਰ ਦੇ ਅੰਦਰ ਪ੍ਰਵੇਸ਼ ਕਰੋ, ਉਦੋਂ ਸਿਰਫ ਪੁੱਤ ਬਣ ਕੇ ਆਓ, ਭਾਈ ਬਣ ਕੇ ਆਓ, ਪਤੀ ਬਣ ਕੇ ਆਓ, ਪਿਓ ਬਣ ਕੇ ਆਓ, ਪਰ ਉਦੋਂ ਜੱਜ, ਵਕੀਲ, ਡਾਕਟਰ ਜਾਂ ਅਮੀਰ ਬਣ ਕੇ ਨਾ ਆਓ, ਇੱਕ ਮੰਤਰੀ ਮਿਨਿਸਟਰ ਬਣ ਕੇ ਨਾ ਆਓ। ਅਗਰ ਘਰ ਦੇ ਅੰਦਰ ਤੁਸੀਂ ਅਫਸਰਸ਼ਾਹੀ ਵਿਖਾਉਣੀ ਸ਼ੁਰੂ ਕਰੋਗੇ, ਹੁਕਮਰਾਨ, ਡਿਕਟੇਟਰਪਨ ਵਿਖਾਉਣਾ ਸ਼ੁਰੂ ਕਰੋਗੇ, ਤੇ ਘਰ ਦੇ ਜੀ ਫਿਰ ਕੀ ਹੋਏ? ਉਹਨਾਂ ਦੀ ਹੈਸੀਅਤ ਤੇ ਜਨਤਾ ਹੋ ਗਈ ਨਾ। ਜੇ ਤੁਸੀਂ ਡਿਕਟੇਟਰ ਬਣ ਗਏ ਤੇ ਘਰ ਦੇ ਬਾਕੀ ਮੈਂਬਰ ਫਿਰ ਰਈਅਤ ਬਣ ਗਏ, ਉਹ ਤੇ ਪਰਜਾ ਬਣ ਗਏ ਜੇ ਤੁਸੀਂ ਘਰ ਦੇ ਅੰਦਰ ਰਾਜੇ ਹੋ ਤੇ। ਹਾਂ, ਰਾਜੇ ਤੁਸੀਂ ਹੋ, ਫੈਸਲਾ ਕਰਨਾ ਤੁਹਾਡੇ ਹੱਥ ਵਿੱਚ ਹੈ, ਘਰ ਨੂੰ ਕਿਵੇਂ ਰਨ ਕਰਨਾ ਹੈ, ਕਿਵੇਂ ਚਲਾਉਣਾ ਹੈ, ਤੁਹਾਡੇ ਹੱਥ ਵਿੱਚ ਹੈ। ਪਰ ਉਹ ਜਿਹੜਾ ਪ੍ਰਭਾਵ ਹੈ, ਜਿਹੜੇ ਰਾਜੇ ਤੋਂ ਲੋਕ ਡਰਦੇ ਥਰ-ਥਰ ਕੰਬਦੇ ਨੇ, ਵੇਖੋ ਇਧਰੋਂ ਮੰਤਰੀ ਆ ਰਿਹਾ ਹੈ, ਮਿਨਿਸਟਰ ਆ ਰਿਹਾ ਹੈ, ਐਸਪੀ ਆ ਰਿਹਾ ਹੈ, ਡੀਸੀ ਆ ਰਿਹਾ ਹੈ, ਕਲੈਕਟਰ ਆ ਰਿਹਾ ਹੈ, ਉਹ ਲਹਿਜਾ ਤੁਹਾਡੇ ਘਰ ਆਉਣ ਦੇ ਵਿੱਚ ਨਾ ਹੋਵੇ, ਹੁਕਮਰਾਨ ਬਣ ਕੇ ਨਾ ਆਓ। ਅਗਰ ਤੁਸੀਂ ਪਤਨੀ ਨਾਲ ਪਤੀ ਬਣ ਕੇ ਗੁਜ਼ਾਰਾ ਕਰੋਗੇ ਤੇ ਘਰ ਬੱਝਾ ਰਹੇਗਾ, ਚੰਗਾ ਚੱਲੇਗਾ, ਤੁਹਾਨੂੰ ਸਕੂਨ ਮਿਲੇਗਾ, ਇੱਕ ਦੂਜੇ ਦੇ ਕੋਲ ਬਹਿਣਾ, ਆਪਣੇ ਦੁੱਖ ਜਿਹੜੇ ਨੇ ਕਲੇਸ਼ ਸਾਂਝੇ ਕਰਨੇ, ਉਹਨਾਂ ਦੀ ਨਿਰਵਿਰਤੀ ਕਰਨੀ, ਇਹ ਤੇ ਤਾਂ ਹੋ ਸਕਦਾ ਹੈ। ਜੇ ਜੱਜ ਬਣ ਕੇ ਆਓਗੇ ਜਾਂ ਕੁਝ ਹੋਰ ਬਣ ਕੇ ਆਓਗੇ, ਐਸਪੀ ਡੀਸੀ ਬਣ ਕੇ ਆਓਗੇ, ਤੇ ਪਤਨੀ ਦੇ ਨਾਲ ਜਿਹੜਾ ਤੁਹਾਡਾ ਬਹਿਣ ਉੱਠਣ ਦਾ ਤਰੀਕਾ ਹੈ ਨਾ, ਉਹ ਨਹੀਂ ਰਹੇਗਾ। ਉਹ ਨਹੀਂ ਰਹੇਗਾ ਤੇ ਦਿਲ ਕਰਕੇ ਦੂਰੀ ਹੋਗੇ, ਰਹੋਗੇ ਇੱਕ ਥਾਂ ਤੇ, ਰਹੋਗੇ ਇੱਕ ਛੱਤ ਹੇਠਾਂ, ਪਰ ਦੂਰੀ ਬਣ ਜਾਏਗੀ। ਉਸ ਤੋਂ ਬਾਅਦ ਬੱਚਿਆਂ ਦੇ ਨਾਲ ਆਪਣੇ ਜੂਨੀਅਰਸ ਵਾਲਾ ਜਿਹੜਾ ਵਰਤਾਵ ਹੈ ਨਾ, ਉਹ ਲਾਗੂ ਨਾ ਕਰੋ। ਜਿਵੇਂ ਕਿਧਰੇ ਤੁਸੀਂ ਕੰਪਨੀ ਦੇ ਅੰਦਰ, ਆਫਿਸ ਦੇ ਅੰਦਰ ਹੋ, ਜਿਹੜੇ ਤੁਹਾਡੇ ਜੂਨੀਅਰ ਨੇ, ਤੁਹਾਡੇ ਤੋਂ ਛੋਟੇ EMPLOYEES ਨੇ, ਉਹਨਾਂ ਦੇ ਨਾਲ ਜਿਵੇਂ ਦਾ ਵਿਹਾਰ ਤੁਸੀਂ ਕਰਦੇ ਹੋ, ਉਹ ਵਿਹਾਰ ਘਰ ਦੇ ਅੰਦਰ ਬੱਚਿਆਂ ਦੇ ਨਾਲ ਨਾ ਕਰੋ। ਅਗਰ ਉਹ ਵਿਹਾਰ ਬੱਚਿਆਂ ਦੇ ਨਾਲ ਉਵੇਂ ਦਾ ਉਵੇਂ ਕਰੋਗੇ ਤੇ ਬੱਚੇ ਆਪਣਾ ਦਿਲ ਤੁਹਾਡੇ ਕੋਲ ਖੋਲ੍ਹਣਾ ਬੰਦ ਕਰ ਦੇਣਗੇ। ਤੇ ਬੱਚੇ ਨਾ ਦਿਲ ਖੋਲ੍ਹ ਕੇ ਫਿਰ ਦਿਲ ਤੇ ਕਿਧਰੇ ਖੋਲ੍ਹਣਗੇ? ਉਹਨਾਂ ਦੇ ਅੰਦਰ ਬਹੁਤ ਕੁਝ ਭਰਿਆ ਹੈ, ਕਿਧਰੋਂ ਕੁਝ ਉਹਨਾਂ ਨੂੰ ਚਾਹੀਦਾ ਹੈ ਸੁਣਨ ਲਈ, ਕਿਧਰੇ ਕੋਈ ਉਹਨਾਂ ਦੀ ਗੱਲ ਸੁਣਨ ਵਾਲਾ ਚਾਹੀਦਾ ਹੈ। ਫਿਰ ਜੇ ਕੋਈ ਦੂਜਾ ਗੱਲ ਸੁਣੇਗਾ, ਹੋ ਸਕਦਾ ਹੈ ਤੁਹਾਡੇ ਬੱਚਿਆਂ ਨੂੰ ਉਹ ਗਲਤ ਟਰੈਕ ਦੇ ਉੱਤੇ ਤੋਰ ਦੇਵੇ। ਫਿਰ ਪਛਤਾਓਗੇ ਕਿ ਘਰ ਦੇ ਅੰਦਰ ਜਿਵੇਂ ਮੈਨੂੰ ਜਾਣਾ ਚਾਹੀਦਾ ਸੀ, ਪਰਿਵਾਰ ਵਿੱਚ ਜਿਵੇਂ ਰਹਿਣਾ ਚਾਹੀਦਾ ਸੀ, ਉਸ ਤਰ੍ਹਾਂ ਨਹੀਂ ਰਹਿ ਪਾਇਆ। ਬੱਚਿਆਂ ਨੂੰ ਪਿਤਾ ਦਾ ਪਿਆਰ ਚਾਹੀਦਾ ਹੈ, ਪਤਨੀ ਨੂੰ ਪਤੀ ਦਾ ਪਿਆਰ ਚਾਹੀਦਾ ਹੈ, ਉਹਨੂੰ ਜੱਜ ਨਹੀਂ ਚਾਹੀਦਾ, ਉਹਨੂੰ ਇੱਕ ਤਹਿਸੀਲਦਾਰ ਅਹੁਦੇਦਾਰ ਨਹੀਂ ਚਾਹੀਦਾ। ਬੱਚਿਆਂ ਨੂੰ ਪਿਤਾ ਚਾਹੀਦਾ ਹੈ। ਤੁਹਾਡੇ ਨਾਲੋਂ ਤੇ ਮਜ਼ਦੂਰ ਪਿਤਾ ਚੰਗਾ ਹੈ, ਜਿਹੜਾ ਪਰਿਵਾਰ ਨੂੰ ਗਲਵੱਕੜੀ ਵਿੱਚ ਲੈ ਕੇ ਤੇ ਰੱਖ ਰਿਹਾ ਹੈ ਨਾ।
ਅਫਸਰਸ਼ਾਹੀ ਦੇ ਚੱਕਰ ਵਿੱਚ ਆਪਣਾ ਘਰ ਨਾ ਗਵਾ ਬੈਠਿਓ। ਪਰਿਵਾਰ 'ਚ ਬਹਿ ਕੇ ਹੱਸੋ, ਪਰਿਵਾਰ 'ਚ ਬਹਿ ਕੇ ਚੰਗਾ ਢੁਕਦਾ ਇੱਕ ਸੀਮਾ ਦੇ ਅੰਦਰ ਰਹਿ ਕੇ ਮਜ਼ਾਕ ਵੀ ਕਰੋ। ਉਹ ਧੀ ਹੋਵੇ, ਪੁੱਤ ਹੋਵੇ, ਭਾਈ ਹੋਵੇ, ਮਾਂ ਹੋਵੇ, ਪਿਓ ਹੋਵੇ, ਕੋਈ ਹੋਵੇ, ਗੱਲਾਂ ਬਾਤਾਂ ਕਰੋ ਯਾਰ। ਘਰ ਦੇ ਅੰਦਰੋਂ, ਪਰਿਵਾਰ ਵਿੱਚੋਂ ਇੱਕ ਲਹਿਜੇ ਦੇ ਅੰਦਰ ਆਮ ਬਣ ਕੇ ਰਹੋ, ਖਾਸ ਬਣ ਕੇ ਨਾ ਰਹੋ। ਘਰ ਦੇ ਅੰਦਰ ਆਮ ਬਣ ਜਾਓ। ਜਿੰਨਾ ਘਰ ਦੇ ਅੰਦਰ ਆਮ ਤੋਂ ਆਮ ਬਣ ਕੇ ਰਹੋਗੇ, ਓਨਾ ਸਾਰੇ ਤੁਹਾਡੇ ਨੇੜੇ ਆਉਣਗੇ, ਬੱਚੇ ਤੁਹਾਡੀ ਛਾਤੀ ਤੇ ਨਾਜ਼ ਕਰਨਗੇ। ਤੁਸੀਂ ਘੋੜੇ ਬਣ ਜਾਓ, ਬੱਚਿਆਂ ਦੇ ਨਾਲ ਖੇਡੋ, ਤਾਂ ਕੀ ਫਰਕ ਪੈਂਦਾ ਹੈ? ਤੁਸੀਂ ਵੱਡੇ ਬਿਜ਼ਨਸਮੈਨ ਹੋ, ਤੁਸੀਂ ਅਹੁਦੇਦਾਰ ਹੋ, ਪਰ ਬਣ ਕੇ ਤੇ ਵੇਖੋ, ਦੋਹਤਰੇ ਪੋਤਰਿਆਂ ਦੇ ਘੋੜੇ ਬਣ ਕੇ ਤੇ ਵੇਖੋ ਕਿੰਨਾ ਸਕੂਨ ਮਿਲਦਾ। ਉਹ ਸਕੂਨ ਤੁਹਾਨੂੰ ਨਹੀਂ ਮਿਲ ਪਾਏਗਾ ਅਗਰ ਤੁਸੀਂ ਆਪਣੀ ਅਫਸਰਸ਼ਾਹੀ, ਡਿਕਟੇਟਰਪਨ ਨਾਲ ਲੈ ਕੇ ਆਓਗੇ। ਘਰ ਦੇ ਅੰਦਰ ਤੁਹਾਡੀ ਕਿਸੇ ਤਰ੍ਹਾਂ ਦੀ ਵੀ ਧੌਂਸਬਾਜ਼ੀ ਤੁਹਾਡੇ ਘਰ ਨੂੰ ਬਰਬਾਦ ਕਰਕੇ ਰੱਖ ਦੇਗੀ। ਤੋ ਘਰ ਦੇ ਅੰਦਰ, ਪਰਿਵਾਰ ਦੇ ਅੰਦਰ ਰਹਿਣ ਦਾ ਸਲੀਕਾ ਤਰੀਕਾ ਇਹ ਸਾਡੇ ਸਾਰਿਆਂ ਦੇ ਕੋਲ ਹੋਣਾ ਬੜਾ ਜ਼ਰੂਰੀ ਹੈ। ਉਮੀਦ ਕਰਾਂਗਾ ਗੱਲ ਚੰਗੀ ਲੱਗੇ, ਅਪਲਾਈ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।